ਮੱਥਾ ਟੇਕ ਕੇ ਆਈ, ਅਰਦਾਸ ਕਰਾ ਕੇ ਆਈ ਵੀ ਤੇਰਾ ਪਿਓ ਛੇਤੀ ਬਾਹਰ ਆ ਜੇ।
ਕੋਈ ਨਾ ਮਾਂ, ਤੂੰ ਫਿਕਰ ਨਾ ਕਰ, ਉਹ ਰੱਬ ਹੀ ਕਰੂਗਾ ਸਾਰਾ ਕੁਝ ਆਪਣਾ। ਹੁਣ ਵੀ ਤਾਂ ਉਹਨੇ ਸਾਥ ਦਿੱਤਾ ਹੀ ਆ। ਨਾਲੇ ਮੈਂ ਤਾਂ ਕਦੇ ਉਹ ਤੋਂ ਭਰੋਸਾ ਚੱਕਿਆ ਹੀ ਨਹੀਂ। ਮੇਰੇ ਨਾਲ ਇੰਨਾ ਕੁਝ ਹੋ ਗਿਆ, ਉਹਨੇ ਹੱਥ ਫੜਿਆ, ਕੋਈ ਗੱਲ ਨਹੀਂ, ਅੱਗੇ ਵੀ ਉਹ ਆਪਣਾ ਹੱਥ ਫੜੂਗਾ। ਰੱਬ ਵੀ ਸੱਚਿਆਂ ਨਾਲ ਹੀ ਆ। ਮੰਮੀ, ਮੈਂ ਨਾ ਗੁਰੂ ਘਰ ਜਾ ਕੇ ਆਉਂਦੀ ਸੀਗੀ।
ਕਿਉਂ, ਘਰ ਦੇ ਕੰਮ ਧੰਦੇ ਨਿਬੜ ਗਏ?
ਬਸ ਥੋੜਾ ਮੋਟਾ ਰਸੋਈ ਦਾ ਕੰਮ ਰਹਿ ਗਿਆ।
ਕੋਈ ਨਾ ਭੈਣ ਜੀ।
ਫਿਰ ਪਹਿਲਾਂ ਕੰਮ ਨਿਬੇੜ ਲੈ, ਫੇਰ ਵਗ ਜੀ ਗੁਰੂ ਘਰ।
ਮੇਰੇ ਘਰ ਵਾਲਾ ਅਮਲੀ ਹੈ। ਸੱਸ ਸਹੁਰੇ ਨੇ ਮੈਨੂੰ ਘਰੋਂ ਕੱਢਤਾ। ਮੇਰੇ ਦੋ ਜਵਾਕ ਨੇ, ਉਹਨਾਂ ਨੇ ਆਪਣੇ ਰੱਖ ਲਏ। ਕਹਿੰਦੇ ਜੇ ਹੁਣ ਤੂੰ ਘਰੇ ਵੜੀ, ਤੈਨੂੰ ਜਿਉਂਦੀ ਨੂੰ ਮਾਰ ਦਾਂਗੇ।
ਤੁਸੀਂ ਚੁੱਪ ਕਰੋ ਜੀ, ਰੋਵੋ ਨਾ। ਆਈ ਆ ਜਦੋਂ ਰੱਬ ਕਰੋਪੀ ਹੋ ਜਾਣਾ, ਬਸ ਉਦੋਂ ਸਾਰੇ ਪਾਸੇ ਮਾਰਾਂ ਪੈਣ ਲੱਗ ਜਾਂਦੀਆਂ ਨੇ। ਤੁਸੀਂ ਰੋਵੋ ਨਾ ਬਸ।
ਓਏ, ਆਜਾ ਚੱਲੀਏ।
ਪੁੱਤ, ਐਂ ਦੱਸੋ, ਆ ਮੰਮਾ ਦਾ ਪਰਸ ਕੌਣ ਚੱਕ ਕੇ ਲਿਆਇਆ?
ਆਹਾ।
ਹੈ ਪੁੱਤ, ਤੂੰ ਚੱਕ ਕੇ ਲਿਆਇਆ? ਨਾ ਪੁੱਤ, ਇਹ ਚ ਮੰਮਾ ਦੀ ਕੋਈ ਚੀਜ਼ ਹੋਊਗੀ, ਉਰਾਂ ਪਰਾਂ ਨਾ ਹੋ ਜੇ ਪੁੱਤ।
ਇਹ ਤਾਂ ਐਂ ਕਰਦਾ।
ਆਈਂ ਕਰਦਾਗਾ।
ਮੰਮੀ, ਇੱਥੇ ਕਦੋਂ ਆ ਕੇ ਬੈਠ ਗਏ? ਉਧਰ ਬਹਿ ਜਾਂਦੇ।
ਬਸ ਪੁੱਤ, ਉਹੀ ਆ ਗਈ ਸੀਗੀ।
ਲੈ ਦੱਸ ਨਾ, ਇੱਥੇ ਪੁਰਾਣੇ ਜਿਹੇ ਘਰ ਚ ਆ ਕੇ ਬੈਠ ਗਈ ਹੈ, ਤੇ ਉੱਥੇ ਬੈਠ ਜਾਂਦੀ ਵਧੀਆ, ਉੱਥੇ ਹਵਾ ਤਾਂ ਉੱਥੇ ਵੀ ਚੱਲੀ ਜਾਂਦੀ ਹੈ ਵਧੀਆ।
ਚੱਲ ਕੋਈ ਨਾ ਪੁੱਤ, ਮੈਂ ਉੱਥੇ ਬਹਿ ਕੇ ਕੀ ਕਰਨਾ, ਤੇਰੀ ਸੱਸ ਬੈਠੀ ਆ ਉੱਥੇ। ਪਤਾ ਮੈਨੂੰ ਦੇਖ ਕੇ ਨਾ ਐਵੇਂ ਮੂੰਹ ਜਿਹਾ ਹੋਰ ਹੋਰ ਬਣਾਈ ਜਾਂਦੀ ਐ। ਮੈਂ ਕਿਹਾ ਚੱਲ ਪਰੀ ਚੰਗੀ ਐ ਇਹ ਤੋਂ, ਤਾਂ ਉਰਾਂ ਆ ਗਈ ਸੀ ਮੈਂ।
ਚੱਲ ਕੋਈ ਨਾ ਮੰਮੀ, ਤੂੰ ਗੁੱਸਾ ਨਾ ਕਰ ਉਹਨਾਂ ਦੀਆਂ ਗੱਲਾਂ ਦਾ। ਨਾਲੇ ਮੰਮੀ ਦਾ ਤਾਂ ਸੁਭਾਅ ਹੀ ਆ, ਉਹਦੇ ਦੇਖਿਆ ਨੀ ਕਾਲੇ ਨੂੰ ਵੇਖ ਕੇ ਕਿਵੇਂ ਮੂੰਹ ਵੱਟਦੀ ਸੀਗੀ। ਇਹ ਤਾਂ ਆਈ ਆ, ਹਰ ਇੱਕ ਨੂੰ ਐ ਕਰਦੀ ਆ। ਤੂੰ ਇਹਦੀਆਂ ਗੱਲਾਂ ਦਿਲ ਤੇ ਨਾ ਲਾਇਆ ਕਰ।
ਪੁੱਤ, ਮੈਂ ਮੰਨਦੀ ਆ ਤੇਰੀ ਗੱਲ, ਪਰ ਆਪ ਨੂੰ ਦੇਖ ਕੇ ਫਿਰ ਚੰਗਾ ਨਹੀਂ ਨਾ ਲੱਗਦਾ। ਮੈਨੂੰ ਐਂ ਜੇ ਲੱਗਦਾ ਵੀ ਪਤਾ ਨਹੀਂ ਕਿਉਂ ਇਹ ਐਂ ਕਰੀ ਜਾਂਦੀ ਐ, ਮੇਰੇ ਕਰਕੇ ਹੀ ਕਰਦੀ ਹੋਊਗੀ।
ਨਹੀਂ ਨਹੀਂ ਮੰਮੀ, ਜਦੋਂ ਮੈਂ ਜਾਂ ਲਾਡੀ ਤੈਨੂੰ ਕੁਛ ਨਹੀਂ ਕਹਿੰਦੇ, ਤੂੰ ਮੰਮੀ ਤੋਂ ਕੀ ਲੈਣਾ?
ਡਰ ਜਾ ਤਾਂ ਮਹਿਸੂਸ ਹੁੰਦਾ ਹੀ ਆ ਪੁੱਤ ਮਨ 'ਚ, ਕਿੱਥੋਂ ਮੈਂ ਤੇਰੇ ਨਾਲ ਆ ਗਈ ਉਰੇ, ਮੈਂ ਤਾਂ ਉੱਥੇ ਹੀ ਚੰਗੀ ਸੀ।
ਮੰਮੀ, ਕੱਲੀ ਉੱਥੇ ਕੀ ਕਰਦੀ, ਤੂੰ ਮੈਨੂੰ ਐਂ ਦੱਸ। ਡੈਡੀ ਤਾਂ ਜੇਲ੍ਹ 'ਚ ਬੈਠਾ ਹੈ, ਜੇ ਤੈਨੂੰ ਉੱਥੇ ਕੁਛ ਹੋ ਜਾਂਦਾ, ਤੈਨੂੰ ਕੌਣ ਸਾਂਭਣ ਵਾਲਾ, ਮੈਨੂੰ ਦੱਸੀ?
ਪੁੱਤ, ਕੁਛ ਨਹੀਂ ਹੁੰਦਾ ਸੀ, ਇੱਥੋਂ ਨਾਲੋਂ ਤਾਂ ਚੰਗੀ ਸੀਗੀ। ਠੀਕ ਹੈ, ਗੱਲਾਂ ਜਾਇਜ਼ ਨੇ, ਮੈਂ ਮੰਨਦੀ ਆ, ਪਰ ਹੁਣ ਕੀ ਕਰੀਏ, ਬਦਲ ਤਾਂ ਸਕਦੇ ਨਹੀਂ ਹੁਣ ਇਹਨਾਂ ਨੂੰ। ਜਿਹੇ ਜਿਹੇ ਸੁਭਾਅ ਹੈਗੇ ਨੇ ਇਹਨਾਂ ਦੇ, ਉਹ ਤਾਂ ਉਹੋ ਜਿਹੇ ਹੀ ਰਹਿਣਗੇ ਪੁੱਤ।
ਬਸ ਫਿਰ ਮੰਮੀ, ਜੇ ਤੈਨੂੰ ਪਤਾ ਵੀ ਇਹਨਾਂ ਦੇ ਸੁਭਾਅ ਇਹੋ ਜਿਹੇ ਹੀ ਆ ਪਹਿਲੇ ਦਿਨ ਤੋਂ ਹੀ, ਫਿਰ ਤੂੰ ਕਿਉਂ ਦਿਲ ਤੇ ਲਾਉਣੀ ਆ? ਤੂੰ ਬਸ ਐਂ ਵੇਖ ਵੀ ਹੁਣ ਆਪਾਂ ਅੱਗੇ ਕਰਨਾ ਕੀ ਆ ਤੇ ਅਰਦਾਸ ਕਰਿਆ ਕਰ ਵੀ ਡੈਡੀ ਬਾਹਰ ਆ ਜੇ ਬਸ।
ਪੁੱਤ, ਮੈਂ ਤਾਂ 24 ਘੰਟੇ ਇਹੀ ਕਹਿੰਦੀ ਰਹਿੰਦੀ ਆ ਵੀ ਤੇਰਾ ਪਿਓ ਬਾਹਰ ਆ ਜੇ ਛੇਤੀ ਛੇਤੀ, ਤੇਰਾ ਪਿਓ ਬਾਹਰ ਆ ਜੇ ਜਾਂ ਉਹਦੇ ਨਾਲ ਮੇਰੀ ਕੋਈ ਗੱਲਬਾਤ ਹੋ ਜੇ।
ਕੋਈ ਨਾ ਮਾਂ, ਤੂੰ ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ। ਤੂੰ ਜਮਾਂ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਤੇ ਰਹੀ ਗੱਲ ਮੰਮੀ ਦੀ, ਕੋਈ ਗੱਲ ਨਹੀਂ, ਮੰਮੀ ਨੂੰ ਅਸੀਂ ਸਮਝਾ ਦਾਂਗੇ, ਨਹੀਂ ਲੜਦੇ, ਪਿਆਰ ਨਾਲ ਕਹਿ ਦਾਂਗੇ। ਚੰਗਾ ਆਇਆ ਪੁੱਤ ਸਰਗੁਣ, ਤੂੰ ਨਹਾ ਨੂੰ ਲੈ, ਸਵੇਰ ਦਾ ਆਈ ਫਿਰਦਾ ਤੂੰ ਹੈ। ਇਹਨੂੰ ਵੀ ਜਮਾਂ ਕੁੜੀ ਨੂੰ ਫਿਕਰ ਨਹੀਂ ਹੈਗੀ।
ਇਹਨੂੰ ਵੀ ਨਵਾਉਣਾ ਸੀ, ਇਹਨੂੰ ਵੀ ਨਵਾਉਣਾ ਸੀਗਾ।
ਰੋਕ ਕੇ ਨਵਾ ਦੇ ਇਹਨੂੰ, ਬੁਖਾਰ ਹੋਇਆ ਪਿਆ। ਮੰਮੀ, ਮੈਂ ਤਾਂ ਕਹਿੰਦੀ ਰਹਿਣ ਦੇ ਨਵਾਉਣ ਨੂੰ ਇਹਨੂੰ।
ਫਿਰ ਰਹਿਣ ਦਿੰਨੇ ਆ ਪੁੱਤ।
ਹਾਂ, ਆ ਜਾ ਪੁੱਤ ਸ਼ਰਗੁਣ, ਇਹਨੂੰ ਬਹਿ ਜਾਂਦੇ ਮੰਮੀ ਕੋਲ, ਤੁਸੀਂ ਨਾਨੀ ਕੋਲ ਬਹਿ ਜਾ। ਚੰਗਾ ਨਹੀਂ ਫੇਰ ਨਾ ਜਾਣਾ, ਚਲ ਆ ਜਾਓ। ਚੰਗਾ ਮੈਂ ਲੈ ਕੇ ਜਾਂਦੀ, ਉੱਧਰ ਆਇਓ ਤੁਸੀਂ ਵੀ।
ਲੈ ਚੱਲ ਪੁੱਤ, ਆ ਗਈ ਆ ਗਈ, ਕੋਈ ਗੱਲ ਨਹੀਂ, ਮੈਂ ਆਉਣੀ ਆ।
ਲੈ, ਤੇਰੀ ਮਾਂ ਉੱਥੇ ਇਕੱਲੀ ਬੈਠੀ ਐ?
ਤੇ ਹੋਰ, ਮੈਂ ਤਾਂ ਮੰਮੀ ਨੂੰ ਕਿਹਾ ਸੀਗਾ ਵੀ ਇੱਧਰ ਆ ਕੇ ਬੈਠ ਜਾਓ, ਮੰਮੀ ਕਹਿੰਦੇ ਚਿੱਤ ਜਿਹਾ ਔਖਾ, ਕੋਈ ਗੱਲ ਨਹੀਂ, ਕਹਿੰਦੀ ਮੈਂ ਉੱਥੇ ਬੈਠੀ ਆ।
ਚੱਲ ਕੋਈ ਨਹੀਂ, ਤੂੰ ਕੰਮ ਧੰਦਾ ਕਰ ਲੈ, ਮੈਂ ਗੱਲਾਂ ਕਰ ਲੈਨੀ ਆ ਉਹਦੇ ਨਾਲ।
ਹਾਂ, ਮੈਂ ਬੈਠ ਜਾ।
ਜੀ ਲੱਗ ਜੂ ਇੰਨੇ ਨਾਲ ਉਹਦਾ ਵੀ। ਲੈ, ਇੱਥੇ ਇਕੱਲੀ ਬੈਠੀ ਐ, ਉੱਥੇ ਬਹਿ ਜਾਂਦੀ ਭੈਣੇ ਮੇਰੇ ਕੋਲੇ।
ਬਸ ਭੈਣੇ, ਜਵਾਕ ਖੇਡੀ ਜਾਂਦੇ ਸੀ, ਮੈਂ ਇਹਨਾਂ ਕੋਲੇ ਆ ਕੇ ਬਹਿ ਗਈ।
ਨਾਲੇ ਮੈਂ ਤੈਨੂੰ ਐਂ ਪੁੱਛਦੀ ਆ ਵੀ ਕਾਲੇ ਨੇ ਕੋਈ ਕਰਿਆ ਤੁਹਾਡੇ ਮਸਲੇ ਦਾ ਹੱਲ? ਐਵੇਂ ਫੋਕੀਆਂ ਗੱਲਾਂ ਹੀ ਨੇ ਉਹਦੀਆਂ।
ਨਹੀਂ ਨਹੀਂ, ਕਰੂਗਾ ਭੈਣ ਜੀ, ਕਹਿ ਕੇ ਗਿਆ ਹੈ, ਝੂਠੀ ਤਸੱਲੀ ਤਾਂ ਨਹੀਂ ਦਿੰਦਾ ਹੈਗਾ, ਕਰੂਗਾ ਤਾਂ ਹੈਗਾ ਕੰਮ।
ਨੀ ਕਿਹੜੇ ਵਹਿਮਾਂ 'ਚ ਤੁਰੀ ਫਿਰਦੀ ਐ, ਉਹਨੇ ਕੋਈ ਨਹੀਂ ਹੱਲ ਕਰਨਾ, ਐਵੇਂ ਉਹਦੇ ਸਿਰ ਤੇ ਛਾਲਾਂ ਮਾਰਦੀ ਐ।
ਨਾ ਨਾ ਭੈਣ ਜੀ, ਐ ਨਾ ਕਹੋ, ਮੇਰਾ ਦਿਲ ਥੋੜਾ ਹੁੰਦਾ ਹੈ। ਮਸਾਂ ਤਾਂ ਇੱਕ ਉਮੀਦ ਜਾਗੀ ਹੋਈ ਹੈ।
ਚੱਲ ਮੇਰੀ ਗੱਲ ਸੁਣ, ਹੁਣ ਤੈਨੂੰ ਪਤਾ ਇਹਨਾਂ ਗੱਲਾਂ ਦਾ, ਮੈਨੂੰ ਪਤਾ ਹੈ, ਲੋਕਾਂ ਨੂੰ ਕੀ ਕਹਾਂਗੇ? ਅਗਲੇ ਤਾਂ ਸੌ ਸੌ ਗੱਲਾਂ ਬੋਲਦੇ ਐ। ਮੇਰਾ ਤਾਂ ਆਪ ਗਲੀ ਗੁਆਂਢ ਚ ਨਿਕਲਣਾ ਔਖਾ ਹੋਇਆ ਪਿਆ, ਉੱਤੋਂ ਦੀ ਤੂੰ ਇੱਥੇ ਬੈਠ ਗਈ ਆ ਕੇ।
ਮੈਂ ਕੀ ਕਹਾਂ ਭੈਣ ਜੀ ਹੁਣ ਤੁਹਾਨੂੰ, ਬਸ ਤੁਹਾਡਾ ਪੁੱਤ ਹੀ ਲਿਆਇਆ ਸੀ, ਮੈਂ ਤਾਂ ਬਥੇਰਾ ਕਿਹਾ ਸੀ ਵੀ ਨਾ ਪੁੱਤ, ਮੈਂ ਇੱਥੇ ਹੀ ਰਹਿਣੀ ਆ।
ਇਹ ਤਾਂ ਨਿਆਣੇ ਐ, ਇਹਨਾਂ ਨੂੰ ਇਹੀਆਂ ਜਿਹੀਆਂ ਗੱਲਾਂ ਦੀ ਕਿੱਥੋਂ ਮੱਤ ਐ। ਤੂੰ ਤਾਂ ਸਿਆਣੀ ਐ, ਤੂੰ ਹੀ ਆਪਦੀ ਅਕਲ ਨੂੰ ਹੱਥ ਮਾਰਦੀ ਵੀ ਉੱਥੇ ਕੁੜਮਾਂ ਦੇ ਬਾਹਰ ਬੈਠੀ ਮੈਂ ਸੋਹਣੀ ਲੱਗਦੀ ਆ। ਨਾਲੇ ਆਪਦੇ ਘਰ ਨੂੰ ਜਿੰਦਾ, ਲੋਕਾਂ ਤੋਂ ਕੋਈ ਗੱਲ ਲੁਕੀ ਛਿਪੀ ਤਾਂ ਹੈ ਨਹੀਂ, ਅਗਲਿਆਂ ਨੂੰ ਸਾਰਾ ਹੀ ਪਤਾ ਹੈ ਵੀ ਕਿਹੜੀ ਗੱਲ ਤੋਂ ਜੇਲ੍ਹ 'ਚ ਗਿਆ।
ਮਨਿੰਦਰ ਦਾ ਪਿਓ ਇਹੋ ਜਿਹਾ ਤਾਂ ਹੈ ਹੀ ਨਹੀਂ ਭੈਣ ਜੀ, ਐ ਨਾ ਕਹੋ ਤੁਸੀਂ।
ਓਹੋ ਭੈਣੇ, ਤੂੰ ਤਾਂ ਐਵੇਂ ਹੀ ਸਹਿਦੀਆਂ ਲਈ ਜਾਂਦੀ ਐ। ਘਰੇ ਬੈਠੇ ਬੰਦਿਆਂ ਦਾ ਆਪਾਂ ਨੂੰ ਕੀ ਪਤਾ ਲੱਗਦਾ ਵੀ ਬਾਹਰੇ ਉਹ ਕੀ ਕੁਛ ਕਰਕੇ ਆਉਂਦੇ ਨੇ।
ਮੈਨੂੰ ਪਤਾ ਨਾ, ਅੱਧੀ ਕੱਟ ਲਈ, ਅੱਧੀ ਰਹਿ ਗਈ। ਜਦੋਂ ਆ ਅੱਧੀ ਚ ਕੁਛ ਨਹੀਂ ਕੀਤਾ ਉਹਨੇ ਆਹ ਜਿਹਾ, ਹੁਣ ਕੀ ਕਰਨਾ ਉਹਨੇ?
ਲੈ, ਹੁਣ ਤਾਂ ਸਾਰਾ ਕੁਝ ਸਾਹਮਣੇ ਆ, ਤੂੰ ਤਾਂ ਹੁਣ ਵੀ ਨੀ ਪੈਰਾਂ ਤੇ ਪਾਣੀ ਪੈਣ ਦਿੰਦੀ। ਚੱਲ ਦੇਖ ਲੈ ਭਾਈ, ਤੇਰੀ ਮਰਜ਼ੀ ਐ, ਬਾਕੀ ਮੈਂ ਤਾਂ ਤੈਨੂੰ ਦੇਖ ਲੈ ਸਿਆਣੀ ਗੱਲ ਹੀ ਕਹੀ ਐ, ਫੇਰ ਵੀ ਸੋਚ ਵਿਚਾਰ ਕਰ ਲਈ।
ਕੋਈ ਨਾ ਭੈਣ ਜੀ। ਦੱਸ ਕੀ ਕਰਾਂ ਹੁਣ ਮੈਂ? ਮੈਂ ਤਾਂ ਪਹਿਲੀ ਮਨਿੰਦਰ ਨੂੰ ਕਿਹਾ ਸੀ ਵੀ ਤੇਰੀ ਸੱਸ ਮੈਨੂੰ ਜਰਦੀ ਨਹੀਂ, ਤਾਂ ਹੀ ਮੂੰਹ ਬਣਾਈ ਜਾਂਦੀ ਹੈ। ਹੁਣੇ ਕਹਿੰਦੀ ਵਗ ਜਾ, ਉਹਨੂੰ ਦੱਸਦੀ ਆ ਤਾਂ ਉਹ ਕਹੂਗੀ ਵੀ ਕਿਉਂ ਜਾਨੀ ਹੈ। ਦੱਸ ਮੈਂ ਕੀ ਕਰਾਂ?
ਲਾ ਲੱਗੀ ਪਈ ਆ ਭਾਬੀ ਦਾ ਕੰਮ।
ਮਨਿੰਦਰ।
ਅੱਛੀ ਆ ਵੀ।
ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ?
ਸਤਿ ਸ਼੍ਰੀ ਅਕਾਲ। ਵਧੀਆ, ਤੂੰ ਦੱਸ ਠੀਕ ਹੈ?
ਹਾਂ ਹਾਂ, ਮੈਂ ਤਾਂ ਠੀਕ ਆ। ਫੋਨ ਤਾਂ ਕਰ ਦਿੰਦੇ।
ਉਹ ਬਸ ਉਹਨੂੰ ਦੱਸਿਆ ਤਾਂ ਸੀ ਭਾਬੀ ਵੀ ਚੱਲ ਮੈਂ ਤੇ ਹਰਪ੍ਰੀਤ ਆਵਾਂਗੇ।
ਅੱਛਾ ਅੱਛਾ, ਚਲ ਆ ਜਾਓ, ਮੰਮੀ ਹੋਰੀ ਉੱਥੇ ਹੀ ਬੈਠੇ ਆ।
ਅੱਛਾ, ਉੱਧਰ ਬੈਠੇ ਨੇ?
ਹਾਂ, ਹੋਰ ਤੂੰ ਠੀਕ ਹੈ?
ਹਾਂ ਵਧੀਆ, ਤੂੰ ਦੱਸ। ਤੇ ਜਵਾਕ ਠੀਕ ਨੇ?
ਬਸ ਵਧੀਆ। ਹਾਂ ਹਾਂ, ਵਧੀਆ ਨੇ, ਠੀਕ ਆ। ਅੱਛਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਬਹਿ ਜਾ।
ਆ ਜਾ ਹਰਪ੍ਰੀਤ, ਬਹਿ ਜਾ।
ਨਾ ਇਹ ਇੱਥੇ ਕੀ ਲੈਣ ਆਇਆ?
ਮੰਮੀ, ਫਿਰ ਕੀ ਹੋ ਗਿਆ? ਵੀਰਾ ਮਿਲਣ ਆਇਆ ਸੀਗਾ, ਐਂ ਕਿਉਂ ਕਰਦੇ ਹੁੰਨੇ ਹੋ?
ਮਿਲਣ ਨੂੰ ਬਾਹਾਂ ਆਕੜੀਆਂ ਇਹਦੀਆਂ।
ਓਹੋ, ਉਹ ਤਾਂ ਨਾ ਡੈਡੀ ਦੇ ਕੇਸ ਬਾਰੇ ਗੱਲ ਕਰਨੀ ਸੀਗੀ ਵੀਰੇ ਨਾਲ, ਤਾਂ ਕਰਕੇ ਇੱਥੇ ਸੱਦਿਆ ਸੀਗਾ ਘਰੇ।
ਲੈ, ਅੱਛਾ ਤੈਂ ਸੱਦਿਆ ਇਹਨੂੰ?
ਹਾਂ ਮੰਮੀ।
ਨਾ ਤੇਰੇ ਡੈਡੀ ਦੇ ਕੇਸ ਦੀ ਇਹ ਕੀ ਗੱਲ ਕਰੂਗਾ? ਇਹ ਦੱਸ ਕੀ ਗਾਹਾਂ ਜੱਜ ਲੱਗਿਆ ਹੋਇਆ ਹੈ, ਇਹਦੀਆਂ ਸਲਾਹਾਂ ਲੈਂਦੀ ਏ।
ਮੰਮੀ, ਜਦੋਂ ਘਰੇ ਕੋਈ ਆਇਆ ਗਿਆ ਹੁੰਦਾ ਉਦੋਂ ਤਾਂ ਨਾ ਐਂ ਬੋਲਿਆ ਕਰੋ, ਬਸ ਮੱਥੇ 'ਚ ਵੱਟ ਕੱਢਦੇ ਨਹੀਂ ਹੈਗੇ।
ਉਹ ਭਾਬੀ, ਤੂੰ ਕਿਉਂ ਮੱਥਾ ਮਾਰੀ ਜਾਨੀ ਆ? ਉਹਦਾ ਟਾਈਮ ਦੱਸੂ ਕੌਣ ਜੱਜ ਲੱਗਿਆ ਤੇ ਕੌਣ ਨਹੀਂ। ਛੱਡਣਾ ਉਹ ਵੀ ਨਹੀਂ ਜਿਹੜੇ ਨੇ ਇਹ ਕਰਾਇਆ ਕੁਛ।
ਹੂੰ, ਬੋਲਦਾ ਦੇਖ ਲੈ, ਜ਼ਬਾਨ ਤਾਂ ਬਥੇਰੀ ਚੱਲਦੀ ਏ ਕੈਂਚੀ ਵਾਂਗੂ।
ਕੋਈ ਨਾ ਭੈਣ ਜੀ, ਚੁੱਪ ਕਰੋ, ਇਹ ਵੀ ਆਪਦਾ ਹੀ ਜਵਾਕ ਹੈਗਾ।
ਜਵਾਕ ਆ ਆਪਦਾ, ਤੂੰ ਨਹੀਂ ਇਹਦੇ ਬਾਰੇ ਜਾਣਦੀ।
ਚੱਲ ਮੰਮੀ, ਉਹਨਾਂ ਨੇ ਕੀ ਮਾੜਾ ਕਰਤਾ ਵੀਰੇ ਹੋਰਾਂ ਨੇ ਤੁਹਾਡਾ? ਨਾਲੇ ਮਿਲਣ ਆਇਆ, ਵਧੀਆ ਸਤਿ ਸ਼੍ਰੀ ਅਕਾਲ ਬੁਲਾਈ, ਤੁਸੀਂ ਤਾਂ ਜਵਾਬ ਹੀ ਨਹੀਂ ਦਿੱਤਾ ਉਹਨਾਂ ਨੂੰ।
ਨੀ ਜਵਾਬ ਦਿੰਦੀ ਏ ਮੇਰੀ ਜੁੱਤੀ ਇਹਨੂੰ। ਲਾ ਇਹਨੂੰ ਸਤਿ ਸ੍ਰੀ ਅਕਾਲ।
ਚੱਲ ਕੋਈ ਨਾ ਮਾਂ, ਐਵੇਂ ਨਾ ਕਰਿਆ ਕਰੋ ਤੁਸੀਂ।
ਹਾਂ, ਕਰ ਲਾ, ਤੂੰ ਹੀ ਕਰ ਲਾ ਸਲਾਹਾਂ, ਮੈਂ ਤਾਂ ਪਰੀ ਵਗ ਜਾਨੀ ਆ।
ਲੈ ਮੰਮੀ, ਪਤਾ ਨਹੀਂ ਕੀ ਹੋਇਆ ਰਹਿੰਦਾ ਸਾਰਾ ਦਿਨ। ਚੱਲ ਕੋਈ ਨਾ ਵੀਰੇ, ਤੁਸੀਂ ਗੁੱਸਾ ਨਾ ਕਰਿਓ।
ਉਹ ਭਾਬੀ, ਤੈਨੂੰ ਮੈਂ ਕਿਹਾ ਤਾਂ ਸੀ ਵੀ ਇੱਥੇ ਆਏ ਨੂੰ ਤਾਂ ਮੈਨੂੰ ਹੀ ਨਹੀਂ ਜਰਦੇ ਇਹ ਹੈ।
ਹੋਰ ਭੈਣੇ, ਤਾਂ ਹੀ ਤਾਂ ਅਸੀਂ ਆਉਂਦੇ ਨਹੀਂ।
ਚੱਲ ਕੋਈ ਨਾ, ਮੰਮੀ ਦਾ ਤਾਂ ਤੁਹਾਨੂੰ ਪਤਾ ਸੁਭਾਅ ਹੀ ਇਦਾਂ ਦਾ, ਇਹ ਤਾਂ ਆਪੇ ਹੌਲੀ ਹੌਲੀ ਆਪੇ ਚੇਂਜ ਹੋਊਗਾ। ਹੁਣ ਐ ਨਹੀਂ ਪਤਾ ਕਿ ਸਾਰੀ ਉਮਰ ਹੀ ਐਵੇਂ ਰਹੇ ਹੈ। ਹੁਣ ਤੁਸੀਂ ਆਉਣਾ ਜਾਣਾ ਥੋੜਾ ਛੱਡੋਗੇ ਮੇਰੇ ਕੋਲ।
ਹੋਰ
ਵੀ ਮੈਂ ਮਿਲਣਾ ਨਹੀਂ ਹਜੇ ਘਰਦਿਆਂ ਨੂੰ। ਉਹ ਕਹਿੰਦਾ ਮੈਂ ਕਿਹੜਾ ਮੂੰਹ ਲੈ ਕੇ ਮੱਥੇ ਲੱਗੂਆਂ ਦੇ ਪਰਿਵਾਰ ਦੇ।
ਅੱਛਾ।
ਮੰਮੀ ਤਾਂ ਉਹੀ ਰੀਲ ਚੜਾਈ ਬੈਠੀ ਆ। ਕਿੰਨੇ ਵਾਰ ਤਾਂ ਮੰਮੀ ਨੂੰ ਸਮਝਾਤਾ ਵੀ ਕੋਈ ਗੱਲ ਨਹੀਂ ਮੰਮੀ, ਹੌਲੀ ਹੌਲੀ ਆਪੇ ਸਾਰਾ ਕੁਝ ਠੀਕ ਹੋ ਜਾਊਗਾ, ਜਦੋਂ ਪਤਾ ਵੀ ਡੈਡੀ ਠੀਕ ਹੈ।
ਪੁੱਤ, ਪਿਓ ਤੇਰਾ ਠੀਕ ਹੈ ਮੰਨਦੀ ਆ, ਫੇਰ ਵੀ ਮਨ ਤਾਂ ਕਾਲਾ ਪੈਂਦਾ ਹੀ ਹੈ। ਨਿੱਤ ਦਿਨ ਪਤਾ ਨਹੀਂ ਕੀ ਕੁਛ ਸੋਚਦਾ ਰਹਿੰਦਾ ਮਨ, ਮਨ 'ਚ ਕੀ ਕੁਛ ਚੱਲਦਾ ਰਹਿੰਦਾ, ਤੈਨੂੰ ਕੀ ਦੱਸਾਂ ਮੈਂ।
ਮੈਂ ਸਾਰਾ ਕੁਝ ਪਤਾ, ਪਰ ਜੇ ਤੂੰ ਬਿਮਾਰ ਹੋ ਗਈ ਮੁੜ ਕੇ ਮੈਂ ਕੀ ਕਰੂੰਗੀ? ਡੈਡੀ ਉਹ ਜੇਲ੍ਹ 'ਚ ਬੈਠੇ ਆ, ਉਧਰੋਂ ਤੂੰ ਬਿਮਾਰ ਹੋ ਕੇ ਬਹਿ ਜਾਏਂਗੀ, ਮੈਨੂੰ ਕਿਉਂ ਮਾਰਦੇ ਹੋ ਜਮਾਂ ਤੁਸੀਂ?
ਉਹ ਚਾਚੀ, ਹੁਣ ਤਾਂ ਕੋਈ ਫਾਇਦਾ ਹੀ ਨਹੀਂ ਸੰਸਾ ਕਰੇ ਦਾ ਹੈ। ਹੁਣ ਤਾਂ ਕਾਨੂੰਨ ਦੇ ਹੱਥ ਆ, ਹੁਣ ਆਪਣਾ ਜ਼ੋਰ ਨਹੀਂ ਨਾ ਚੱਲਦਾ ਉੱਥੇ।
ਹੋਰ ਮਾਸੀ ਜੀ, ਐਵੇਂ ਫਿਕਰ ਨਾ ਕਰੋ, ਠੀਕ ਹੈ ਮਾਸੜ ਜੀ।
ਚਲੋ ਕੋਈ ਨਾ ਪੁੱਤ, ਪਰ ਫੇਰ ਵੀ ਮੈਂ ਇਹ ਕਹਿੰਦੀ ਸੀ ਇੱਕ ਵਾਰ ਕਹਿ ਦਿੰਦਾ ਪੁੱਤ ਵੀ ਉਹਨੇ ਗੱਲਬਾਤ ਕਰਨੀ ਸੀ।
ਉਹੀ ਤਾਂ ਗੱਲ, ਹੁਣ ਡੈਡੀ ਆਪ ਜਵਾਬ ਦੇਈ ਜਾਂਦਾ ਨਾ, ਡੈਡੀ ਕਹਿੰਦਾ ਮੈਨੂੰ ਬੇਸ਼ਰਮੀ ਆਉਂਦੀ ਆ।
ਨਾ ਉਹ ਐਂ ਤਾਂ ਕਿਹਾ ਸੀ ਚਾਚੀ ਮੈਂ ਹੈ, ਕਹਿੰਦਾ ਜੀ ਚੱਲ ਫਿਰ ਦੇਖਦੇ ਆਂ, ਐਤਕੀ ਵੀਰਵਾਰ ਨੂੰ ਪਤਾ ਲੱਗ ਜੂ। ਪਹਿਲਾਂ ਮੈਂ ਜਾ ਆਉਂਗਾ, ਜੇ ਉਹਨੇ ਕਿਹਾ ਤਾਂ ਫਿਰ ਤੁਹਾਨੂੰ ਮਿਲਾ ਦਿਆਂਗੇ। ਉਹ ਤਾਂ ਸਾਰਾ ਦਿਨ ਹੀ ਮਿਲਾ ਦਿੰਦੇ ਆ।
ਚੱਲ ਜੇ ਐਂ ਹੋ ਗਿਆ ਤਾਂ ਵਧੀਆ।
ਹਾਂ,
ਬਾਕੀ ਮੰਮੀ, ਵੀਰਾ ਐਂ ਵੀ ਕਹਿੰਦਾ ਸੀਗਾ ਵੀ ਜਿਹੜੀ ਕੁੜੀ ਨੇ ਕੇਸ ਪਾਇਆ ਨਾ, ਉਹ ਪੇਸ਼ ਨਹੀਂ ਹੋਈ ਹਜੇ ਤੱਕ।
ਅੱਛਾ,
ਉਹ ਕੋਈ ਲੱਗੇ ਨਹੀਂ ਜੀ, ਮੱਥੇ ਜਾ ਕੇ ਨਹੀਂ ਲੱਗਿਆ ਉਹ ਕਹਿੰਦੇ ਉੱਥੇ ਹਜੇ ਹੈ। ਦੋ ਤਰੀਕਾਂ ਪੈ ਗਈਆਂ ਦੇਖ ਲਓ।
ਜੇ ਸੱਚੀ ਹੋਊਗੀ ਪੁੱਤ ਤਾਂ ਹੀ ਮੱਥੇ ਲੱਗੂਗੀ।
ਹਾਂਜੀ ਮਾਸੀ ਜੀ।
ਹਰਾਮਜ਼ਾਦੀ ਨੇ ਝੂਠਾ ਤਾਂ ਕੇਸ ਪਾਇਆ, ਮੱਥੇ ਲੱਗਣ ਜੋਗੀ ਹੈਗੀ ਆ ਉਹ?
ਜਾਣ ਕੇ ਪੈਸੇ ਲੈਣ ਦੀ ਮਾਰੀ ਨੇ ਕੀਤਾ ਹੋਊਗਾ ਸਾਰਾ ਕੁਝ।
ਉਹ ਭਾਬੀ, ਉਹ ਪੈਸੇ ਧੇਲੇ ਖਾ ਕੇ ਬਸ ਟਲ ਗਈ ਹੈ।
ਹਾਂ।
ਗਾਹਾਂ ਜਿਹਨੇ ਕਰਿਆ ਕਰਾਇਆ ਇਹ ਪਤਾ ਤਾਂ ਉਹਨੂੰ ਲੱਗੂਗਾ ਹੁਣ, ਜਦੋਂ ਕੋਈ ਉੱਥੇ ਗਿਆ ਹੀ ਨਾ, ਜਦੋਂ ਬਾਹਰ
ਹੂੰ,
ਓਹੋ, ਜੇ ਪੈਸੇ ਲੈਣੇ ਆ ਉਹਨੇ ਆਪਣੇ ਤੋਂ ਲੈ ਲੈਣ, ਕੇਸ ਵਾਪਸ ਲੈ ਲੇ।
ਆ ਗਿਆ ਚਾਚਾ ਫਿਰ ਦੱਸੂ ਸਾਰਾ। ਓਹੋ, ਜੇ ਮੱਥੇ ਲੱਗੂ ਉੱਥੇ ਤਾਂ ਹੀ ਆ।
ਗੱਲ ਤਾਂ ਇਹ ਨਾ ਹਰਪ੍ਰੀਤ, ਕੋਈ ਪਤਾ ਤਾਂ ਲੱਗੇ ਕੌਣ ਆ।
ਦੱਸ, ਵੱਡਾ ਹੈ ਇਹਨਾਂ ਦਾ ਹਮਦਰਦ, ਸੁੱਡਲ ਤਾਂ ਆਪਦੇ ਵਾਲੀ ਹੈ।
ਜਿਹੜੀ ਇਹਨੂੰ ਸਾਦੀ ਹੈ ਵੀ ਤਾਂ ਸਿਹਤ ਤੋਂ ਸਲਾਹਾਂ ਲੈਣ ਦੀ ਕੀ ਲੋੜ ਹੈ। ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਐਡਾ ਹੰਕਾਰਿਆ ਕਿਹਦੇ ਸਿਰ ਤੇ ਫਿਰਦਾ ਹੈਗਾ। ਅੱਧਾ ਸਾਰਿਆਂ ਨੂੰ ਫਸਾ ਦੂੰ, ਜੱਜ ਦਾ ਤਾਂ ਮੈਨੂੰ ਪਤਾ ਨਹੀਂ। ਮੈਨੂੰ ਤਾਂ ਇਹ ਲੱਗਦਾ ਕਿਤੇ ਈਸ਼ੂ ਨੇ ਨਾ ਕੋਈ ਸੁਰਾਗ ਛੱਡਤਾ ਹੋਵੇ। ਮਰਨਾ ਆਪ ਤਾਂ ਮਰੂਗਾ, ਮੈਨੂੰ ਵੀ ਮਰਵਾ ਦੂਗਾ। ਹੇ ਰੱਬਾ, ਬਚਾ ਕੇ ਰੱਖੀ ਇਹਨਾਂ ਤੋਂ।
ਮੈਨੂੰ ਤਾਂ ਐਂ ਲੱਗਦਾ ਵੀ ਕਿਸੇ ਨੇ ਸਾਨੂੰ ਜਾਣ ਕੇ ਖੱਜਲ ਖੁਆਰ ਕਰਨ ਦੇ ਮਾਰੇ ਨੇ ਇਹ ਜਿਹੇ ਦੂਸ਼ਣ ਉਹਨਾਂ ਤੇ ਲਾ ਕੇ ਆਪ ਪਾਸੇ ਹਟ ਗਿਆ, ਹੁਣ ਨਾ ਆਪ ਨਹੀਂ ਮੂਹਰੇ ਆਉਂਦੇ। ਠੀਕ ਆ, ਮੈਂ ਤਾਂ ਬਹੁਤ ਦੁਖੀ ਆਂ ਅੰਦਰੋਂ ਪੁੱਤ, ਕੀ ਦੱਸਾਂ ਮੈਂ ਤੈਨੂੰ।
ਉਹ ਚਾਚੀ ਕਰਿਆ ਤਾਂ ਕਿਸੇ ਨੇ ਜਾਣ ਕੇ ਹੀ ਆ। ਪਹਿਲਾਂ ਆਹ ਭੁੱਕੀ ਵਾਲਾ ਕੇਸ ਦੇਖ ਲਾ, ਹੈ ਦੱਸ, ਇੰਨੀ ਤਾਂ ਭੁੱਕੀ ਸੀ, ਪੁਲਿਸ ਵਾਲਿਆਂ ਨੂੰ ਕੀ ਸੁਪਨਾ ਆਉਂਦਾ ਸੀ? ਫਿਰ ਉਹਨਾਂ ਨੂੰ ਐ ਕੀ ਪਤਾ ਸੀ ਵੀ ਇੱਥੇ।
ਪਾਣੀ ਲਿਆਉਣੀ ਆ।
ਕੋਈ ਗੱਲ ਨਹੀਂ, ਮੈਂ ਬਣਾ ਲੈਣੀ, ਤੁਸੀਂ ਬਹਿ ਜਾਓ।
ਬੈਠ ਪੁੱਤ, ਤੂੰ ਗੱਲਾਂ ਕਰ, ਮੈਂ ਬਣਾਉਣੀ।
ਆ ਦੇਖ ਲੈ ਵੀਰੇ, ਐਂ ਕਰੀ ਜਾਂਦੀ ਆ ਸਾਰਾ ਦਿਨ ਮੰਮੀ। ਹੁਣ ਇਹਨੂੰ ਮੈਂ ਕੀ ਦੱਸਾਂ ਤੇ ਕੀ ਸਮਝਾਵਾਂ ਹੁਣ ਮੈਂ?
ਉਹ ਭਾਬੀ, ਇਹਨਾਂ ਦਾ ਮਤਾ ਹੀ ਇਹੋ ਜਿਹਾ, ਪਹਿਲੇ ਦਿਨੋਂ ਹੀ ਇਹੋ ਜਿਹਾ, ਤੈਨੂੰ ਮੈਂ ਦੱਸੀ ਤਾਂ ਜਾਂਦਾ।
ਸਹੀ ਗੱਲ ਆ ਵੀਰੇ, ਫਸਣ ਵਾਲੀ ਗੱਲ ਹੀ ਆ। ਹੁਣ ਤੂੰ ਐਂ ਦੇਖ ਲੈ, ਜਿੱਦੇ ਦੀ ਮੰਮੀ ਮੇਰੇ ਨਾਲ ਆਈ ਆ, ਉਹਦੇ ਤੇ ਜਮਾਂ ਹੀ ਮੱਚੀ ਪਈ ਆ, ਮੰਮੀ ਨੂੰ ਸੌ ਸੌ ਗੱਲਾਂ ਸੁਣਾਉਂਦੀ ਆ।
ਨਾ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਭਾਬੀ, ਤੂੰ ਤਾਂ ਇੱਥੇ ਆ ਗਈ ਹੈ, ਨਾਲ ਚਾਚੀ ਨੂੰ ਕਿਉਂ ਖਿੱਚੀ ਫਿਰਦੀ ਐ? ਇਹਨੂੰ ਕਿਉਂ ਫਸਾ ਲਿਆ ਲਿਆ ਕਿਤੇ?
ਮੈਂ ਤੈਨੂੰ ਸਾਰੀ ਗੱਲ ਦੱਸਦੀ ਆ। ਤੈਨੂੰ ਬੁਲਬੁਲ ਵਾਲੀ ਗੱਲ ਤਾਂ ਦੱਸ ਦਿੱਤੀ ਵੀ ਉਹਨਾਂ ਨੇ ਘਰੋਂ ਕੱਢਤੀ, ਵੀ ਉਹ ਜ਼ਹਿਰ ਜ਼ਹਿਰ ਜੂਰ ਪਾਉਂਦੀ ਸੀਗੀ ਚਾਹ 'ਚ ਤੇ ਇਹਨਾਂ ਨੇ ਦੇਖ ਲਈ।
ਨਾ ਉਹਨੂੰ ਕੀ ਲੋੜ ਪੈ ਗਈ ਸੀ ਇਹਨਾਂ ਨੂੰ ਜ਼ਹਿਰ ਪਾਉਣ ਦੀ?
ਫਿਰ ਤੈਨੂੰ ਪਤਾ ਤਾਂ ਹੈ, ਇੱਥੇ ਜ਼ਮੀਨ ਮਾਰੀ ਤਾਂ ਉਹ ਆਈ ਸੀ। ਇਹਨਾਂ ਨੂੰ ਐਂ ਸੀਗਾ ਵੀ ਬਸ ਇਹਨਾਂ ਦੋਨਾਂ ਨੂੰ ਮਾਰ ਕੇ ਵੀ ਸਾਰੇ ਘਰ ਤੇ ਮੈਂ ਹਥਿਆ ਲੂੰਗੀ, ਵੀ ਮਨਿੰਦਰ ਤਾਂ ਘਰੋਂ ਕੱਢ ਹੀ ਦਿੱਤੀ ਆ।
ਨਹੀਂ, ਇਹਨਾਂ ਨੂੰ ਐ ਪਤਾ ਲੱਗ ਗਿਆ ਵੀ ਜ਼ਮੀਨ ਦੀ ਮਾਰੀ ਆਈ ਸੀ ਉਹ ਇੱਥੇ?
ਉਹ ਇਹਨੂੰ ਹਜੇ ਪਤਾ ਨਹੀਂ ਲੱਗਿਆ ਸੀ। ਜਦੋਂ ਇਹ ਲਾਡੀ ਮੇਰੇ ਕੋਲ ਆ ਕੇ ਇਹਨੇ ਗੱਲ ਕੀਤੀ ਆ ਤਾਂ ਡੈਡੀ ਦੇ ਫੋਨ 'ਚ ਸਬੂਤ ਸੀਗਾ। ਡੈਡੀ ਨੇ ਸੀਰੀ ਨੂੰ ਫੜ ਲਿਆ ਸੀ ਤੇ ਉਹ ਤੋਂ ਸਾਰਾ ਕੁਝ ਬੁਲਵਾ ਲਿਆ ਸੀਗਾ ਸੱਚ, ਤੇ ਉਹ ਸਬੂਤ ਡੈਡੀ ਦੇ ਫੋਨ 'ਚ ਪਿਆ ਹੀ ਸੀਗਾ ਤੇ ਫੋਨ ਮੇਰੇ ਕੋਲ ਘਰੇ ਸੀਗਾ। ਉਹ ਸਾਰਾ ਕੁਝ ਮੈਂ ਲਾਡੀ ਨੂੰ ਦਿਖਾਤਾ। ਫਿਰ ਇਹ ਮਾਫੀਆਂ ਮੰਗੇ, ਕਹਿੰਦਾ ਮੇਰੇ ਤੋਂ ਗਲਤੀ ਹੋ ਗਈ, ਵੀ ਤੂੰ ਮੇਰੇ ਨਾਲ ਘਰੇ ਚੱਲ, ਵੀ ਇਦੋਂ ਮੁੜ ਕੇ ਨਹੀਂ ਮੈਂ ਇਹੋ ਜਿਹੀ ਗਲਤੀ ਕਰਦਾ, ਵੀ ਇਦੋਂ ਮੁੜ ਕੇ ਨਹੀਂ ਮੈਂ ਕਿਸੇ ਦੇ ਮਗਰ ਲੱਗਦਾ।
ਅੱਛਾ,
ਫਿਰ ਮੰਮੀ ਤੈਨੂੰ ਪਤਾ ਵੀ ਕੋਈ ਗੱਲ ਨਹੀਂ ਪੁੱਤ, ਜੇ ਹੁਣ ਤੂੰ ਮਾਫੀ ਮੰਗਦਾ ਤੂੰ ਨਾਲ ਚੱਲ, ਤੂੰ ਜਾ ਵੜਾ ਜੇ ਲੈਣ ਆਇਆ ਤਾਂ। ਫਿਰ ਲਾਡੀ ਕਹਿਣ ਲੱਗਿਆ ਵੀ ਮੰਮੀ ਇੱਥੇ ਇਕੱਲੀ ਕੀ ਕਰੂਗੀ, ਚੱਲ ਮੰਮੀ ਨੂੰ ਲੈ ਚੱਲਦੇ ਆ ਨਾਲ।
ਉਹੀ ਤਾਂ ਗੱਲ ਆ। ਉਹ ਚਾਚੀ ਵੀ ਬਾਹਲੇ ਛੇਤੀ ਭੇਜ ਜਾਂਦੀ ਆ ਹੈ।
ਮੈਂ ਤਾਂ ਬਥੇਰਾ ਕਿਹਾ ਸੀ ਵੀ ਮੈਂ ਨਹੀਂ ਜਾਂਦੀ, ਨਹੀਂ ਜਾਂਦੀ, ਵੀ ਐਂ ਹੀ ਕਰਦੇ ਹੁੰਦੇ ਆ, ਜਦੋਂ ਜੀ ਕਰਦਾ ਘਰੋਂ ਕੱਢ ਦਿੰਦੇ ਆ ਤੇ ਜਦੋਂ ਜੀ ਕਰਦਾ ਮਨਾ ਲਿਆਉਂਦੇ ਆ।
ਮਨਿੰਦਰ, ਤੂੰ ਹੁਣ ਵੀ ਨਾ ਆਪਦਾ ਧਿਆਨ ਨਾਲ ਰਹਿ, ਇੰਨੀ ਜਲਦੀ ਇਹਨਾਂ ਤੇ ਯਕੀਨ ਨਾ ਕਰ।
ਅਸੀਂ ਕੁੜੀ ਨੂੰ ਲੈ ਜਾਂਦੇ।
ਵੀਰੇ ਇਰਾਦਾ ਤਾਂ ਪੂਰਾ ਹੀ ਆ, ਚਲ ਇਹਨੂੰ ਵੀ ਐਂ ਆ ਵਿਚਾਰੀ ਨੂੰ ਵੀ ਕੋਈ ਜਵਾਕ ਆ ਜੇ ਉਹਦੇ ਲਾਲਚ ਲੱਗ ਜੇ ਹਨਾ, ਮੈਂ ਸਮਝ ਸਕਦੀ ਆ।
ਹੋਰ ਮਨਿੰਦਰ, ਘਰੇ ਤੈਨੂੰ ਵੀ ਪਤਾ ਕੱਲੀ ਰਹਿ ਜਾਣੀ ਜਮਾ।
ਹੁੰਦਾ ਹੀ ਆ, ਚਲ ਜਵਾਕ ਤਾਂ ਹੋਣਾ ਜ਼ਰੂਰੀ ਆ ਹਨਾ। ਨਹੀਂ ਕੋਈ ਗੱਲ ਨਹੀਂ, ਕੁੜੀ ਤਾਂ ਗੋਦ ਤੁਹਾਨੂੰ ਦੇਣੀ ਆ, ਲਾਡੀ ਆਜੂਗਾ ਹੱਥ ਨੇ, ਮੈਂ ਉਹਦੇ ਨਾਲ ਗੱਲ ਕਰਦੀ ਆ ਤੇ ਆਪਾਂ ਸਾਰਾ ਕਾਗਜ਼ੀ ਕਾਰਵਾਈ ਕਰਕੇ ਤੇ ਕੁੜੀ ਗੋਦ ਪਾ ਦਾਂਗੇ ਤੁਹਾਨੂੰ ਅਸੀਂ।
ਆਹੋ ਚੱਲ ਕੋਈ ਨਹੀਂ, ਕਾਗਜ਼ੀ ਕਾਰਵਾਈ ਨੂੰ ਤਾਂ ਕਿਹੜਾ ਆਇਆ ਕੋਈ ਬਗਾਨੇ ਥਾਂ ਦੇਣਾ ਜਵਾਕ ਹੈ।
ਨਹੀਂ ਨਹੀਂ ਵੀਰੇ, ਬਗਾਨੇ ਥਾਂ ਤਾਂ ਨੀ ਮੈਨੂੰ ਪਤਾ ਦੇਣਾ, ਹੁਣ ਤੁਸੀਂ ਆਪਦੇ ਹੀ ਹੋ, ਮੈਨੂੰ ਪਤਾ ਹੀ ਮੇਰੇ ਨਾਲ ਵੱਧ ਪਿਆਰ ਕਰੋਗੇ ਤੁਸੀਂ ਕੁੜੀ ਨੂੰ। ਚਲ ਐਂ ਪੱਕੇ ਤੌਰ ਤੇ ਵੀ ਤੁਹਾਡਾ ਨਾਮ ਲਿਖਿਆ ਜਾਊਗਾ ਸਾਰੇ ਕਿਤੇ ਹਨਾ, ਗੋਦਨਾਮਾ ਹੋ ਜਾਊਗਾ।
ਹਾਂ ਇਹ ਤਾਂ ਹੈਗਾ ਖੈਰ, ਕਾਗਜ਼ਾਂ ਪੱਤਰਾਂ ਤੇ ਨਾਂ ਚੜ ਜਾਂਦਾ ਜਵਾਕ ਦੇ ਹੈ।
ਹਾਂ ਤਾਂ ਕਹਿੰਦੀ ਸੀਗੀ ਵੀਰੇ ਮੈਂ।
ਚੱਲ ਕੋਈ ਨਹੀਂ, ਤੁਸੀਂ ਕਰ ਲਿਓ ਗੱਲ ਹੈ, ਲਾਡੀ ਨਾਲ ਗੱਲ ਕਰ ਲਿਓ, ਫਿਰ ਜਿਵੇਂ ਬਣੀ ਰਾਏ ਸਾਨੂੰ ਦੱਸ ਦਿਓ।
ਹੈਂ ਹਾਂ ਕੋਈ ਗੱਲ ਨੀ, ਰਾਇ ਤਾਂ ਵੀਰੇ ਸਾਡੀ ਹੈਗੀ ਆ, ਅਸੀਂ ਤੁਹਾਨੂੰ ਦਿੱਤਾ ਹੀ ਆ, ਹਾਂ ਕੀਤੀ ਹੋਈ ਆ ਹਨਾ।
ਹੋਰ ਕੀ ਆ, ਇਹ ਕਹਿੰਦੀ ਕੱਲੀ ਦਾ ਮੇਰਾ ਨਹੀਂ ਦਿਨ ਲੰਘਦਾ ਘਰੇ, ਇਹ ਬੈਠੀ ਝਾਕੀ ਜਾਂਦੀ ਆ ਵੀ ਜਵਾਨ ਨੂੰ।
ਹੁਣ ਤਾਂ ਲਾਡੀ ਨੇ ਵੀ ਹਾਂ ਕਰਤੀ।
ਹੁਣ ਇਹਨੇ ਤਾਂ ਵਿਚਾਰੀ ਨੇ ਦੇਖਣਾ ਹੀ ਆ, ਕੱਲੀ ਉੱਥੇ ਕੰਧਾਂ ਬੰਨੀ ਦੇਖੀ ਜਾਂਦੀ ਆ, ਤੁਸੀਂ ਤਾਂ ਬਾਹਰ ਟੱਪ ਜਾਂਦੇ ਹੋਵੋਗੇ ਵੀਰੇ।
ਤੇ ਹੋਰ ਮਨਿੰਦਰ, ਤੇਰਾ ਵੀਰਾ ਕਿੱਥੇ ਘਰੇ ਖੜਦਾ, ਕੰਮ ਕਾਰ ਤੇ ਨੀ ਵਿਹਲ ਮਿਲਦੀ ਇਹਨਾਂ ਨੂੰ ਤਾਂ।
ਉਹ ਫਿਰ ਕੰਮਕਾਰ ਵੀ ਜ਼ਰੂਰੀ ਆ।
ਚੱਲ ਕੋਈ ਨਹੀਂ, ਤੁਸੀਂ ਕਰਿਓ ਰਾਏ ਭਾਬੀ ਹੈ।
ਚੱਲ ਕੋਈ ਨਾ ਵੀਰੇ। ਹਾਂ, ਰਾਇ ਤਾਂ ਵੀਰੇ ਹੈਗੀ ਆ, ਕੋਈ ਗੱਲ ਨਹੀਂ, ਮੈਂ ਕਰਕੇ ਲਾਡੀ ਨਾਲ ਗੱਲ ਤੇ ਤੁਹਾਨੂੰ ਦੱਸ ਦੂੰਗੀ, ਫਿਰ ਆਪਾਂ ਕਰਾ ਲਾਂਗੇ ਗੋਦਨਾਮਾ, ਤੁਸੀਂ ਕਰਾ ਲਿਓ ਹਨਾ।
ਹਾਂ ਹਾਂ, ਕੋਈ ਗੱਲ ਨਹੀਂ, ਉਹ ਜਿਹੜੀ ਕੋਈ ਹੋਈ ਕਾਰਵਾਈ ਕਰਾ ਲਾਂਗੇ।
ਨਾਲੇ ਬਾਕੀ ਆਏ ਆ ਵੀਰੇ, ਗੁੱਸਾ ਨਾ ਕਰਿਓ ਹਨਾ ਵੀ ਮੈਂ ਇਹ ਗੱਲ ਕਹਿਤੀ ਵੀ ਕਾਗਜ਼ੀ ਕਾਰਵਾਈ ਦੀ, ਤੁਹਾਨੂੰ ਪਤਾ ਹੀ ਹੈ ਮੰਮੀ ਦੇ ਸੁਭਾਅ ਦਾ, ਐ ਨਹੀਂ ਪਤਾ ਕੱਲ ਨੂੰ ਆਕੜ ਜੇ ਤੇ ਕਹਦੇ ਮੈਂ ਤਾਂ ਕੁੜੀ ਲੈ ਕੇ ਆਉਣੀ ਆ।
ਹਾਂ, ਇਹ ਵੀ ਗੱਲ ਸਹੀ ਆ, ਖੈਰ ਸਬੂਤ ਤਾਂ ਹੋਵੇ ਕੋਈ।
ਹੈਂ, ਇਹ ਤਾਂ ਗੱਲ ਤਾਂ ਕਹਿੰਦੀ ਸੀ। ਆ ਜਾਓ, ਬਣ ਗਈ ਹੋਊਗੀ ਚਾਹ, ਉੱਥੇ ਬਹਿ ਕੇ ਪੀ ਲੈਨੇ ਅੱਜ ਵੀਰੇ।
ਹਾਂ, ਚੱਲ ਤੁਸੀਂ ਉੱਥੇ ਪੀ ਲਓ ਚਾਹ, ਫਿਰ ਮੈਨੂੰ ਤਾਂ ਇੱਥੇ ਹੀ ਫੜਾ ਦਿਓ, ਮੈਂ ਬੈਠਾ ਹਾਂ ਬਸ। ਹੈਂ, ਉੱਥੇ ਫੇਰ ਐਵੇਂ ਮੈਥੋਂ ਬੋਲਿਆ ਜਾਊ ਮੰਮੀ ਨਾਲ।
ਠੀਕ ਹੈ ਵੀਰੇ, ਕੋਈ ਨਾ। ਹਾਂਜੀ ਮੰਮੀ।
ਜਾਇਆ ਗੁਰਦੁਆਰੇ, ਨਾਲੇ ਮੇਰੀ ਗੱਲ ਸੁਣ, ਮੱਥਾ ਟੇਕ ਕੇ ਆਈ, ਅਰਦਾਸ ਕਰਾ ਕੇ ਆਈ ਵੀ ਤੇਰਾ ਪਿਓ ਛੇਤੀ ਬਾਹਰ ਆ ਜੇ।
ਹੂੰ। ਕੋਈ ਨਾ ਮਾਂ, ਤੂੰ ਫਿਕਰ ਨਾ ਕਰ, ਉਹ ਰੱਬ ਹੀ ਕਰੂਗਾ ਸਾਰਾ ਕੁਝ ਆਪਣਾ। ਹੁਣ ਵੀ ਤਾਂ ਉਹਨੇ ਸਾਥ ਦਿੱਤਾ ਹੀ ਆ, ਨਾਲੇ ਮੈਂ ਤਾਂ ਕਦੇ ਉਹ ਤੋਂ ਭਰੋਸਾ ਚੱਕਿਆ ਹੀ ਨਹੀਂ, ਮੇਰੇ ਨਾਲ ਇੰਨਾ ਕੁਝ ਹੋ ਗਿਆ, ਉਹਨੇ ਹੱਥ ਫੜਿਆ, ਕੋਈ ਗੱਲ ਨਹੀਂ, ਅੱਗੇ ਵੀ ਉਹ ਆਪਣਾ ਹੱਥ ਫੜੂਗਾ, ਰੱਬ ਵੀ ਸੱਚਿਆਂ ਨਾਲ ਹੀ ਆ।
ਹਾਂ ਪੁੱਤ ਹਾਂ, ਇਹ ਤਾਂ ਹੈ, ਮਾੜਾ ਤਾਂ ਨਹੀਂ ਉਹ ਕਰਦਾ ਹੈਗਾ।
ਚਲ ਮੰਨਦੀ ਆ ਟਾਈਮ ਲੱਗ ਜੂਗਾ, ਪਰ ਹਮੇਸ਼ਾ ਉਹ ਆਪਣੇ ਨਾਲ ਹੀ ਖੜੂਗਾ। ਕੋਈ ਗੱਲ ਨਹੀਂ, ਅਰਦਾਸ ਮੈਂ ਕਰਾ ਕੇ ਆਉਂਗੀ, ਤੂੰ ਫਿਕਰ ਨਾ ਕਰ, ਮੈਂ ਜਾਇਆ ਨਹੀਂ, ਤੂੰ ਮੁੰਡੇ ਨੂੰ ਸਾਂਭ ਲਈ ਘਰੇ, ਚੰਗਾ?
ਹਾਂ ਪੁੱਤ ਹਾਂ, ਖੜਿਆਉਣੀ ਇਹਨੂੰ ਮੈਂ।
ਮੰਮੀ, ਮੈਂ ਨਾ ਗੁਰੂ ਘਰ ਜਾ ਕੇ ਆਉਂਦੀ ਸੀਗੀ।
ਕਿਉਂ, ਘਰ ਦੇ ਕੰਮ ਧੰਦੇ ਨਿਬੜ ਗਏ?
ਬਸ ਥੋੜਾ ਮੋਟਾ ਰਸੋਈ ਦਾ ਕੰਮ ਰਹਿ ਗਿਆ।
ਕੋਈ ਨਾ ਭੈਣ ਜੀ।
ਫਿਰ ਪਹਿਲਾਂ ਕੰਮ ਨਿਬੇੜ ਲੈ, ਫੇਰ ਵਗ ਜੀ ਗੁਰੂ ਘਰ।
ਭੈਣ ਜੀ, ਮੈਂ ਕਰਾ ਦਿੰਨੀ ਆ ਕੰਮ ਧੰਦਾ ਤਾਂ, ਕੋਈ ਗੱਲ ਨਹੀਂ, ਇਹਨੂੰ ਗੁਰੂ ਘਰ ਜਾ ਆਉਣ ਦੇ, ਅਰਦਾਸ ਕਰਾ ਕੇ ਆਉਣੀਆਂ ਨੇ ਇਹਦੇ ਆਪਦੇ ਪਿਓ ਦੇ ਨਾਂ ਦੀ।
ਲੈ ਹੁਣ ਕਿ ਪਿਓ ਦੇ ਨਾਂ ਦੀ ਅਰਦਾਸ ਕਰਾ ਕੇ ਆਉਣੀ। ਨਹੀਂ, ਜਿਹੜੇ ਕਾਲੇ ਕਾਰਨਾਮੇ ਉਹਨੇ ਕੀਤੇ ਨਾ, ਐ ਅਰਦਾਸ ਕਰਾਉਣ ਨਾਲ ਨਹੀਂ ਉਹ ਜੇਲ੍ਹ ਚੋਂ ਬਾਹਰ ਨਿਕਲਦਾ।
ਮੰਮੀ, ਜਿਹਨੂੰ ਰੱਬ ਤੇ ਭਰੋਸਾ ਹੋਵੇ ਨਾ, ਰੱਬ ਸਾਰਾ ਕੁਝ ਹੀ ਕਰ ਲੈਂਦਾ।
ਹਾਂ। ਬਸ ਤਾਂ ਰੱਖੀ ਕੋਈ ਨਾ ਫਿਰ ਆਹੀ ਭਰੋਸਾ, ਆਪਦੇ ਕਰਤੂਤਾਂ ਨਾ ਛੱਡਿਆ ਕਰੋ।
ਮਾਂ, ਕਰਤੂਤਾਂ ਲਈ ਕਿਹੜੀ ਗੱਲ ਆ, ਹੁਣ ਜੇ ਗੁਰੂ ਘਰ ਜਾਂਦੇ ਤੁਸੀਂ ਉਸ ਤੋਂ ਵੀ ਰੋਕ ਟੋਕ ਕਰਦੇ ਹੋ। ਗੁਰੂ ਘਰੋਂ ਜਾਣ ਤਾਂ ਮੈਨੂੰ ਤੁਸੀਂ ਰੋਕ ਨਹੀਂ ਸਕਦੇ, ਉੱਥੇ ਤਾਂ ਮੈਂ ਜਾ ਕੇ ਹੀ ਰਹੂੰਗੀ।
ਜਾ ਜਾਇਆ, ਤੇਰਾ ਮਨ ਸਰਸਾ ਜਿਹੜਾ ਕਰਿਆ, ਮੱਥਾ ਟੇਕਿਆ, ਕੋਈ ਨਹੀਂ, ਗੁਰੂ ਘਰ ਜਾਣਾ ਤਾਂ ਕੋਈ ਮਾੜੀ ਗੱਲ ਨਹੀਂ, ਪਰ ਮੈਂ ਤੈਨੂੰ ਕਹਿਣੀ ਆ ਵੀ ਜਿਹੜੇ ਕਾਰਨਾਮੇ ਤੇਰੇ ਪਿਓ ਨੇ ਕੀਤੇ ਨਾ, ਐ ਉਹ ਜੇਲ੍ਹ ਚੋਂ ਬਾਹਰ ਨਹੀਂ ਨਿਕਲਣ ਲੱਗਿਆ।
ਭੈਣ ਜੀ, ਜੇ ਚੰਗਾ ਨਹੀਂ ਨਾ ਕਹਿਣਾ ਆਉਂਦਾ, ਮਾੜਾ ਵੀ ਨਾ ਕਿਹਾ ਕਰੋ, ਸਾਡੇ ਦਿਲ ਤੇ ਪਤਾ ਕਿੱਡੀ ਸੱਟ ਲੱਗਦੀ ਆ।
ਲੈ, ਸੱਚੀ ਗੱਲ ਤੇ ਤਾਂ ਫਿਰ ਮਿਰਚਾਂ ਲੱਗਦੀਆਂ ਹੀ ਨੇ, ਮੈਂ ਕੋਈ ਝੂਠ ਬੋਲਿਆਗਾ?
ਮਨਿੰਦਰ, ਤੂੰ ਜਾ ਪੁੱਤ ਗੁਰਦੁਆਰੇ।
ਕੋਈ ਗੱਲ ਨੀ ਮੈਂ, ਤੁਸੀਂ ਅੰਦਰ ਜਾਓ, ਤੁਸੀਂ ਜਾਓ, ਮਾੜਾ ਮੋਟਾ ਦੇਖ ਲਓ, ਨਾਲੇ ਇਹਨੂੰ ਸੰਭਾਲ ਲਓ ਉੱਥੇ।
ਹਾਂ ਪੁੱਤ ਹਾਂ, ਮੈਂ ਖੜਿਆਉਣੀ, ਨਾਲੇ ਇਹਨੂੰ ਦੁੱਧ ਪਿਲਾ ਦਿੰਦੀ ਹਾਂ, ਨਾਲੇ ਕੰਮ ਕਰ।
ਮੰਮੀ, ਮਾੜਾ ਮੋਟਾ ਸੋਚ ਤਾਂ ਲਿਆ ਕਰੋ ਬੋਲਣ ਲੱਗੇ।
ਮੈਂ ਸੋਚ ਕੇ ਹੀ ਬੋਲਿਆ, ਤੂੰ ਸੋਚ ਕੇ ਬੋਲਿਆ ਕਰ ਮੇਰੇ ਨਾਲ।
ਨਾਲੇ ਕੰਮ ਕੰਮ ਕਰੀ ਜਾਂਦੇ ਹੋ, ਸਾਰੇ ਕੰਮ ਤਾਂ ਨਿਬੜ ਜਾਂਦੇ ਆ, ਤੁਸੀਂ ਕਿਹੜਾ ਕਿਸੇ ਕੰਮ ਨੂੰ ਹੱਥ ਲਾਉਣਾ ਹੁੰਦਾ।
ਹਾਂ, ਜਾ ਵਗ ਜਾ, ਮੱਥਾ ਟੇਕਿਆ ਤੂੰ। ਹਰੇਕ ਗੱਲ ਚ ਲੱਗ ਜੂ ਬਹਿਸ ਕਰਨ, ਬੁਲਾ ਲੈ ਇਹਨਾਂ ਨੂੰ ਜਿੰਨਾ ਮਰਜ਼ੀ।
ਭੈਣ ਜੀ।
ਹਾਂਜੀ, ਕੀ ਗੱਲ ਹੋ ਗਈ? ਤੁਸੀਂ ਰੋਈ ਕਾਹਤੋਂ ਜਾਂਦੇ ਹੋ?
ਰੋਣਾ ਤੇ ਇਸ ਗੱਲ ਦਾ ਹੈ।
ਇੱਧਰ ਹੋ ਜੀ, ਕੀ ਗੱਲ ਹੋ ਗਈ?
ਨਾਲ ਵਾਲੇ ਪਿੰਡ 'ਚ ਰਹਿਣੀ ਆ ਮੈਂ।
ਅੱਛਾ।
ਮੇਰੇ ਘਰ ਵਾਲਾ ਅਮਲੀ ਹੈ, ਸੱਸ ਸਹੁਰੇ ਨੇ ਮੈਨੂੰ ਘਰੋਂ ਕੱਢਤਾ। ਮੇਰੇ ਦੋ ਜਵਾਕ ਨੇ, ਉਹਨਾਂ ਨੇ ਆਪਣੇ ਰੱਖ ਲਏ। ਕਹਿੰਦੇ ਜੇ ਹੁਣ ਤੂੰ ਘਰੇ ਵੜੀ ਤੈਨੂੰ ਜਿਉਂਦੀ ਨੂੰ ਮਾਰ ਦਾਂਗੇ।
ਤੁਸੀਂ ਚੁੱਪ ਕਰੋ ਜੀ, ਰੋਵੋ ਨਾ। ਆਈਂ ਆ, ਜਦੋਂ ਰੱਬ ਕਰੋਪੀ ਹੋ ਜਾਏ ਨਾ, ਬਸ ਉਦੋਂ ਸਾਰੇ ਪਾਸੇ ਮਾਰਾਂ ਪੈਣ ਲੱਗ ਜਾਂਦੀਆਂ ਨੇ। ਤੁਸੀਂ ਰੋਵੋ ਨਾ ਬਸ।
ਤੁਸੀਂ ਮੇਰੀ ਛੋਟੀ ਭੈਣਾਂ ਵਰਗੀ ਹੋ, ਜੇ ਕੋਈ ਕੰਮ ਧੰਦਾ ਹੈਗਾ ਤੁਹਾਡੇ ਘਰੇ ਮੈਂ ਉਹ ਵੀ ਕਰ ਲੂੰਗੀ। ਬਸ ਮੈਨੂੰ ਰਹਿਣ ਨੂੰ ਛੱਤ ਚਾਹੀਦੀ ਹੈ, ਦੋ ਟਾਈਮ ਦੀ ਰੋਟੀ, ਜਿਹੜਾ ਮਰਜ਼ੀ ਕੰਮ ਕਹੋਗੇ ਉਹੀ ਕਰ ਲੂੰਗੀ ਮੈਂ। ਹੱਥ ਬੰਨ੍ਹ ਕੇ ਬੇਨਤੀ ਹੈ, ਪੈਰੀਂ ਹੱਥ ਲਾ ਦਿੰਨੀ ਆ ਮੈਂ।
ਨਾ ਨਾ ਨਾ, ਤੁਸੀਂ ਹੱਥ ਨਾ ਬੰਨੋ, ਕੋਈ ਗੱਲ ਨਹੀਂ। ਜੇ ਤੁਸੀਂ ਮੈਨੂੰ ਛੋਟੀ ਭੈਣ ਕਿਹਾ ਤਾਂ ਤੁਸੀਂ ਵੀ ਤਾਂ ਵੱਡੀਆਂ ਭੈਣਾਂ ਵਰਗੇ ਹੋ ਮੇਰੇ। ਪਰ ਗੱਲ ਇਹ ਆ, ਕੰਮ ਤੇ ਜਵਾਕ ਸਾਂਭ ਲਓਗੇ ਤੁਸੀਂ?
ਹਾਂ ਹਾਂ, ਸਾਂਭ ਲੂੰਗੀ ਜਵਾਕ, ਆਪਦੇ ਵੀ ਮੈਂ ਪਾਲੇ ਨੇ ਜਵਾਕ, ਪਰ ਕੀ ਕਰਾਂ ਹੁਣ ਮੇਰੀ ਮਜਬੂਰੀ ਬਣ ਗਈ।
ਕੱਲ ਨਾ ਕਿਸੇ ਤੇ ਭਰੋਸਾ ਨਹੀਂ ਹੁੰਦਾ ਛੇਤੀ ਛੇਤੀ, ਵੀ ਕੱਲ ਨੂੰ ਕੋਈ ਲਾਂਭੇ ਨੂੰ ਥਾਂ ਹੋ ਜੇ, ਮੁੜ ਕੇ ਘਰ ਦੇ ਮੈਨੂੰ ਬੋਲਣ।
ਨਾ, ਮੈਂ ਤੈਨੂੰ ਛੋਟੀ ਭੈਣ ਬਣਾਇਆ ਨਾ, ਭੈਣ ਬਣਾ ਕੇ ਰੱਖੂੰਗੀ। ਮੇਰੇ ਵੱਲੋਂ ਤੈਨੂੰ ਕੋਈ ਲਾਂਭਾ ਨਹੀਂ ਆਊਗਾ। ਅੱਖਾਂ ਮੀਚ ਕੇ ਮੇਰੇ ਤੇ ਭਰੋਸਾ ਕਰ ਲੈ, ਜਿਹੜਾ ਮਰਜ਼ੀ ਕੰਮ ਕਹੇਂਗੀ, ਗੋਹਾ ਵੀ ਛਿੱਟੂ, ਝਾੜੂ ਪੋਚਾ ਵੀ ਲਾਊਂ, ਕੱਪੜਾ ਲੀੜਾ ਵੀ ਧੋਊਂ। ਬਸ ਮੈਨੂੰ ਕੋਈ ਪੈਸਾ ਟਕਾ ਕੁਛ ਨਹੀਂ ਚਾਹੀਦਾ, ਇੱਕ ਰੋਟੀ ਤੇ ਇੱਕ ਛੱਤ ਚਾਹੀਦੀ ਹੈ ਭੈਣ ਬਣ ਕੇ।
ਨਾ ਨਾ, ਤੁਹਾਡੀ ਮਿਹਨਤ ਦੇ ਪੈਸੇ ਤੁਹਾਨੂੰ ਮਿਲਿਆ ਹੀ ਕਰਨਗੇ। ਹੁਣ ਜੇ ਤੁਸੀਂ ਕੰਮ ਕਰੋਗੇ, ਅਸੀਂ ਪੈਸਾ ਕਿਵੇਂ ਲੁਕੋ ਕੇ ਰੱਖ ਸਕਦੇ ਹਾਂ ਤੁਹਾਡੇ ਤੋਂ?
ਮੈਂ ਪੈਸਾ ਕੀ ਕਰਨਾ ਹੈ? ਮੈਂ ਕਿਹੜਾ ਉਹਦੇ ਜਵਾਕਾਂ ਕੋਲੇ ਲੈ ਕੇ ਜਾਣਾ ਹੈ?
ਕੋਈ ਗੱਲ ਨਹੀਂ, ਹੌਲੀ ਹੌਲੀ ਸਭ ਕੁਝ ਸੈੱਟ ਹੋ ਜਾਊਗਾ। ਜਦੋਂ ਮਾੜੇ ਜਵਾਕ ਵੱਡੇ ਹੋ ਗਏ, ਆਪੇ ਆਪਣੀ ਮਾਂ ਕੋਲ ਆਉਣਗੇ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਮੇਰੀ ਮਾਂ ਨਾਲ ਇਹੋ ਜਿਹਾ ਕੁਝ ਹੋਇਆ।
ਬਸ ਮੇਰੀ ਬੇਨਤੀ ਹੈ।
ਕੋਈ ਗੱਲ ਨਹੀਂ, ਆਪਾਂ ਇੱਕ ਵਾਰ ਤੁਸੀਂ ਮੇਰੇ ਨਾਲ ਚੱਲੋ, ਮੈਂ ਮੇਰੀ ਸੱਸ ਨਾਲ ਗੱਲ ਕਰ ਲੈਣੀ ਆ, ਠੀਕ ਹੈ? ਤੇ ਜਿਵੇਂ ਕਹਿਣਗੇ ਫਿਰ ਆਪਾਂ ਉਵੇਂ ਹੀ ਕਰ ਲਾਂਗੇ। ਪਰ ਬਸ ਕੋਈ ਲਾਂਭਾ ਨਾ ਦਵਾਇਓ, ਮੇਰੀ ਵੀ ਬੇਨਤੀ ਹੈ ਤੁਹਾਡੇ ਅੱਗੇ।
ਨਹੀਂ, ਕੋਈ ਲਾਂਭਾ ਨਹੀਂ ਆਉਣ ਦਿੰਦੀ ਮੈਂ। ਮੈਂ ਤਾਂ ਪਹਿਲੀ ਕਿਸਮਤ ਦੀ ਮਾੜੀ ਆ, ਮੈਂ ਕਿਸੇ ਦਾ ਮਾੜਾ ਕਰਕੇ ਕਿੱਥੇ ਜਾਊਂਗੀ?
ਚਲੋ ਕੋਈ ਗੱਲ ਨਹੀਂ, ਤੁਸੀਂ ਰੋ ਨਾ, ਜਿੰਨਾ ਟਾਈਮ ਮਰਜ਼ੀ ਆਪਣੇ ਘਰੇ ਰਹੋ, ਆਪਣੀ ਥਾਂ ਹੈਗੀ ਆ। ਤੁਸੀਂ ਅੱਜ ਮੇਰੇ ਨਾਲ ਚੱਲੋ, ਆ ਜਾਓ। ਬਸ ਰੋ ਨਾ, ਕੁਛ ਨਹੀਂ ਹੁੰਦਾ, ਸਾਰਾ ਕੁਝ ਆਪੇ ਹੌਲੀ ਹੌਲੀ ਠੀਕ ਹੋ ਜਾਊਗਾ।